ਕੰਪੀਨ ਸਿੰਘ ਪਿੰਡ ਚਨੇਰ ਜ਼ਿਲ੍ਹਾ ਸੰਗਰ ਹਾਜੀ ਵੀਰ ਜੀ ਇੱਕ ਆਪਾਂ ਪੰਜ ਦਿਨ ਜਿੱਤੇ ਹੀ ਬੋਡੀ ਸਰਵਿਸ ਦਿੱਤਾ ਸੀ ਨੂੰ ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਮੈਨੂੰ ਪੇਟ ਦੀ ਜ਼ਿਆਦਾ ਪ੍ਰੋਬਲਮ ਸੀ ਠੀਕ ਹੈ ਜੀ ਤੇ ਹੱਥ ਪੈਰ ਸੁੰਦੇ ਸੀਗੇ ਠੀਕ ਹੈ ਜੀ ਤੇ ਇੱਕ ਦਮ ਚੜਦਾ ਸੀਗਾ ਅੱਛਾ ਇੱਕ ਚੱਕਰ ਦੱਸਦੇ ਸੀ ਤੁਸੀਂ ਕਿਹ ਚੱਕਰ ਆਉਂਦੇ ਸੀਗੇ ਇਹ ਚੱਕਰ ਕਿਵੇਂ ਕੰਮ ਕਰਦੇ ਆਉਂਦੇ ਜਾਂ ਗੱਡੀ ਚਲਾਉਂਦੇ ਵੀ ਆਉਂਦੀ ਸੀ ਤੁਸੀਂ ਹਾਂ ਹਾਂ ਚੱਕਰਾ ਜਾਂਦੇ ਸੀ ਇਹ ਕਿੰਨੇ ਕਾਉਂਦੇ ਸੀ ਚੱਕਰ ਤੁਹਾਨੂੰ ਇੱਕ ਦੋ ਵਾਰ ਹੀ ਆਏ ਨੇ ਇੱਕ ਦੋ ਵਾਰ ਹੀ ਆਏ ਨੇ ਚੱਕਰ ਆਏ ਨੇ ਤੁਹਾਨੂੰ ਹਾਂ ਠੀਕ ਹੈ ਇਹ ਕਿੰਨੇ ਟਾਈਮ ਤੋਂ ਜੀ ਵੀਰ ਜੀ ਪ੍ਰੋਬਲਮ ਆਉ ਏ ਹੋ ਗਿਆ ਸਾਲ ਸਾਰਾ ਸਾਲ ਸਾਰਾ ਹੋ ਗਿਆ ਪੇਟ ਦੀ ਪ੍ਰੋਬਲਮ ਕਿੰਨੇ ਟਾਈਮ ਤੋਂ ਸੀ ਤੁਹਾਨੂੰ ਪੇਟ ਦੀ ਤਾਂ ਬਹੁਤ ਟਾਈਮ ਹੋ ਗਈ ਕਿੰਨੇ ਕ ਟਾਈਮ ਤੋਂ ਫਿਰ ਵੀ ਜੀ ਹੋਏ ਹੁਣੇ ਦੋ ਸਾਲ ਦੋ ਤਿੰਨ ਸਾਲ ਤੋਂ ਪੇਟ ਦੋ ਦੋ ਸਾਲ ਤੋਂ ਪੇਟ ਦੀ ਪ੍ਰੋਬਲਮ ਹੈਗੀ ਸੀ ਕੋਈ ਇਹਦੀ ਮੈਡੀਸਿਨ ਵਗੈਰਾ ਖਾਧੀ ਕਿਸੇ ਚੀਜ਼ ਦੀ ਤੁਸੀਂ ਦਵਾਈਆਂ ਖਾਧੀਆਂ ਹਾਂ ਪਿੰਡੋ ਹੀ ਲੈ ਲੈਂਦੇ ਸੀ ਬਸ ਅਸੇ ਮਰਾ ਮੁੱਟ ਦਬਾਈਆਂ ਖਾਂਦੀ ਰਹੇ ਸੀ ਠੀਕ ਆ ਜੀ ਜਿਵੇਂ ਤੁਸੀਂ ਆਪਣਾ ਪੰਜ ਜੂਸ ਵਰਤਿਆ ਬੋਡੀ ਸੱਤ ਵਰਤਿਆ ਇਹ ਵਰਤਨਾ ਤੁਹਾਨੂੰ ਕੀ ਫਰਕ ਪਿਆ ਤੁਹਾਨੂੰ ਉਹਦੇ ਨਾਲ ਮੇਰਾ 55 ਕਿਲੋ weight ਸੀਗਾ ਠੀਕ ਆ ਜੀ ਤੇ ਹੁਣ 78 ਕਿਲੋ weight ਰਹਿ ਗਿਆ ਮੇਰਾ ਅਸੇ 7 ਕਿਲੋ ਥੋੜਾ weight ਵੀ ਘਟ ਗਿਆ ਇੱਕ ਮਹੀਨੇ ਜਾਂ 7 ਕਿਲੋ ਠੀਕ ਆ ਹੋਰ ਜੀ ਜਿਵੇਂ ਚੱਕਰ ਵਗੈਰਾ ਆਉਂਦੇ ਸੀ ਜਾਂ ਹੋਟ ਪੇਟ ਦੀਆਂ ਦਿੱਕਤਾਂ ਚੱਕਰ ਵੀ ਨਹੀਂ ਆਉਂਦੇ ਹੈਗੇ ਜਿਵੇਂ ਜਿਹੜੀਆਂ ਪੇਟ ਦੀਆਂ ਦਿੱਕਤਾਂ ਸੀ ਉਹ ਵੀ ਠੀਕ ਰਹੀਆਂ ਹੁਣ ਪੇਟ ਦੀਆਂ ਦਿੱਕਤਾਂ ਵੀ ਜਮੇ ਸਹੀ ਹੋ ਗਈਆਂ ਤੁਹਾਨੂੰ ਸਹੀ ਹੋ ਗਈਆਂ ਠੀਕ ਆ ਜੀ weight ਵੀ ਘਟ ਗਿਆ ਤੁਹਾਡਾ 7 ਕਿਲੋ ਠੀਕ ਹੈ ਠੀਕ ਹੈ ਕਿਵੇਂ ਲੱਗਦਾ ਹੁਣ ਤੁਹਾਨੂੰ ਪਹਿਲਾਂ ਨਾਲ ਕਿਵੇਂ ਫੀਲ ਕਰਦੇ ਹੋ ਅੱਜ ਬਹੁਤ ਵਧੀਆ ਜੀ ਕੀ ਕਹਿਣਾ ਚਾਹੋ ਨਾ ਜਿਵੇਂ ਤੁਸੀਂ ਸਰਵਿਸ ਪੈ ਕੇ ਬਾਰੇ ਜਿਵੇਂ ਤੁਸੀਂ ਬੋਡੀ ਸਰਵਿਸ ਕਰਾਈ ਜਿਵੇਂ ਤੁਸੀਂ ਡਰਾਈਵਰ ਵੀ ਹੋ ਨਾ ਡਾਕਟਰ ਦੇ ਚੱਕਰਾਂ 'ਚ ਨਾ ਪੋਜੋ ਜੀ ਤੇ ਬੋਡੀ ਸਰਵਿਸ ਕਰਨੀ ਆਓ ਜੋ ਨਾ ਨਾ ਸੀ ਡਰਾਈਵਰੀ ਦਾ ਕੰਮ ਕਰਦੇ ਹੋ ਵੀ ਜੀ ਹਾਂ ਜੀ ਹਾਂ ਡਰਾਈਵਰੀ ਕਰਦਾ ਜਿਵੇਂ ਆਪਾਂ ਕਹਿਨੇ ਆ ਵੀ ਕਾਰ ਦੀ ਸਰਵਿਸ ਜ਼ਰੂਰੀ ਹੈ ਗੱਡੀ ਦੀ ਵੀ ਕਰਾਉਣੀ ਚਾਹੀਦੀ ਤੁਹਾਨੂੰ ਲੱਗਦਾ ਵੀ ਸਰਵਿਸ ਕਰਾ ਕੇ ਕੋਈ ਫਰਕ ਪਿਆ ਬਹੁਤ ਜ਼ਿਆਦਾ ਫਰਕ ਪਿਆ ਜੀ ਜਿਵੇਂ ਗੱਡੀ ਦੀ ਸਰਵਿਸ ਕਰਾਉਣੇ ਕਿ ਵੀ ਲੱਗਦਾ ਵੀ ਉਵੇਂ ਹੀ ਸਰਵਿਸ ਤੁਹਾਡੀ ਵੀ ਹੋ ਗਈ ਹ ਠੀਕ ਹੈ ਜੀ ਤੁਸੀਂ ਸੰਤੁਸ਼ਟ ਹੋ ਜਮਾ ਓਕੇ ਲੱਗਦਾ ਤੁਹਾਨੂੰ ਕਿੰਨੇ ਕੁ ਚੇਂਜ ਆਇਆ ਪਹਿਲਾਂ ਨਾਲ ਤੇ ਬੋਡੀ ਸਰਵਿਸ ਕਰਾ ਕੇ ਕਿੰਨਾ ਕੁ ਫਰਕ ਲੱਗਦਾ ਆਪਣੇ ਆਪ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਮੈਨੂੰ ਠੀਕ ਹੈ ਵੀਰ ਜੀ ਥੈਂਕ ਯੂ ਧੰਨਵਾਦ ਜੀ